ਦੇਖੋ, ਇਹ ਧਰਨਾ ਜਿਹੜੇ ਸਾਡੇ ਇੱਕ ਸੌ ਤਰਤਾਲੀ ਸਾਂਸਦ ਇੰਡੀਆ 'ਚੋਂ ਸਸਪੈਂਡ ਕੀਤੇ ਨੇ, ਉਹਨਾਂ ਦੇ ਰੋਸ ਵਜੋਂ ਲਾਇਆ ਗਿਆ ਔਰ ਇਹ ਡੈਮੋਕ੍ਰੇਸੀ ਦੇ ਇੰਡੀਆ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਵੀ ਇੰਨੇ ਸਾਂਸਦ ਜਿਹੜੇ ਉਹ ਸਸਪੈਂਡ ਕੀਤੇ ਗਏ। ਔਰ ਸਸਪੈਂਡ ਵੀ ਕਿਸ ਕਰਕੇ ਕੀਤੇ ਗਏ ਵੀ ਤੁਸੀਂ ਪ੍ਰੋਟੈਸਟ ਕਰਦੇ ਜੀ। ਹੁਣ ਹਰ ਚੀਜ਼ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦੀ, ਪ੍ਰੋਟੈਸਟ ਕਿਉਂ ਕਰਦੇ ਜੇ? ਤੁਹਾਨੂੰ ਪਤਾ ਅੱਜ ਤੋਂ ਤਕਰੀਬਨ ਬਾਈ ਸਾਲ ਪਹਿਲਾਂ ਸੰਸਦ 'ਤੇ ਹਮਲਾ ਹੋਇਆ ਸੀ, ਜਿਹੜੀ ਪੁਰਾਣੀ ਸੰਸਦ ਸੀ, ਤੇ ਸਾਡੇ ਕਈ ਜਿਹੜੇ ਸਿਕਿਉਰਿਟੀ ਦੇ ਜਵਾਨ ਸ਼ਹੀਦ ਹੋ ਗਏ ਸੀ। ਠੀਕ ਇੱਕ ਸਾਲ ਬਾਅਦ ਉਸੇ ਸੰਸਦ ਦੇ ਵਿੱਚ ਨਹੀਂ, ਸਗੋਂ ਨਵੀਂ ਸੰਸਦ ਦੇ ਵਿੱਚ, ਜਿੱਥੇ ਕਹਿੰਦੇ ਜੀ ਸਿਕਿਉਰਿਟੀ ਬਹੁਤ ਟਾਈਟ ਹੈ, ਉੱਥੇ ਕੋਈ ਚੰਦ ਇੱਕ ਬੰਦੇ ਵੜ ਕੇ ਉਹਨਾਂ ਨੇ ਸਮੋਕ ਗਨ ਸੁੱਟਤੀਆਂ ਉੱਥੇ, ਹੈ ਨਾ। ਹੁਣ ਉੱਥੇ ਸਮੋਕ ਗਨ ਸੁੱਟਤੀਆਂ ਤੇ ਉਹ ਜਿਹੜਾ ਪਾਸ ਬਣਿਆ ਸੀ ਉਹ ਕਿ ਬੀਜੇਪੀ ਦੇ ਬੰਦੇ ਕੋਲ ਬਣਿਆ ਸੀ। ਬੀਜੇਪੀ ਦੇ ਸਾਂਸਦ ਨੂੰ ਸਸਪੈਂਡ ਨਹੀਂ ਕੀਤਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਸਗੋਂ ਜਿਹੜੇ ਪ੍ਰੋਟੈਸਟ ਕਰਨਾ ਹੈ ਵੀ ਪ੍ਰਧਾਨ ਮੰਤਰੀ ਬਿਆਨ ਦੇਵੇ ਵੀ ਇਹ ਸਿਕਿਉਰਿਟੀ ਲੈਪਸ ਕਿਉਂ ਹੋਇਆ, ਉਹਨਾਂ ਨੂੰ ਇਹ ਜਿਹੜਾ ਸਸਪੈਂਡ ਕਰਤਾ, ਉਹਨਾਂ ਨੂੰ ਵੀ ਸਸਪੈਂਡ ਕਰਤਾ ਉਲਟ। ਫਿਰ ਅਸੀਂ ਕੀ ਕਰੀਏ? ਕਾਂਗਰਸ, ਅਸੀਂ ਵਿਪਕਸ਼ ਹਾਂ, ਅਸੀਂ ਲੋਕਾਂ ਨੂੰ ਜਗਾਉਣਾ ਹੈ, ਦੇਸ਼ ਨੂੰ ਜਗਾਉਣਾ। ਅਸੀਂ ਇਸ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਧਰਨਾ ਪ੍ਰਦਰਸ਼ਨ ਰੱਖਿਆ ਗਿਆ, ਮੋਦੀ ਦਾ ਜਿਹੜਾ ਪੁਤਲਾ ਉਹ ਫੂਕਿਆ ਗਿਆ। ਕਿ ਜੀ ਤੇ ਹਰ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ, ਹਰ ਜ਼ਿਲ੍ਹਾ ਮੁਖਿਆਲੇ ਦੇ ਉੱਤੇ ਸਾਡੇ ਮਾਣਯੋਗ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਹਦਾਇਤਾਂ ਸੀ, ਹਰ ਜ਼ਿਲ੍ਹਾ ਦੇ ਵਿੱਚ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਹਰ ਡਿਸਟ੍ਰਿਕਟ ਦੇ ਵਿੱਚ।
ਹਾਂਜੀ।
ਜਿਸ ਤਰੀਕੇ ਨਾਲ
ਦੇਖੋ, ਮੈਨੂੰ ਤੁਸੀਂ ਸਾਰੇ ਬੜੇ ਸਤਿਕਾਰ ਦੇ ਯੋਗ ਜੇ, ਬੋਲੇ ਇਹ ਦੱਸੋ ਮਿਮਿਕਰੀ ਕਰਨਾ ਕਿਤੇ ਜੁਰਮ ਲਿਖਿਆ? ਤੁਸੀਂ ਸਾਰੇ ਕਨਸਟੀਟਿਊਸ਼ਨ ਪੜ੍ਹੋ, ਲਿਖੋ, ਉਹਦੇ 'ਚ ਵੇਖੋ ਵੀ ਕਿਤੇ ਵੀ ਮਿਮਿਕਰੀ ਕਰਨਾ ਕੋਈ ਜੁਰਮ ਤੇ ਲਿਖਿਆ ਨਹੀਂ ਗਿਆ। ਔਰ ਇਸ ਸੰਸਦ ਦੇ ਵਿੱਚ ਕਈ ਵਾਰੀ ਮਿਮਿਕਰੀ ਹੋਈ ਹੈ, ਮੈਂ ਕਿਸੇ ਸਤਿਕਾਰਯੋਗ ਸਾਂਸਦ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਬੜੀ ਵਾਰੀ ਮਿਮਿਕਰੀ ਹੋਈ ਹੈ। ਜਾਂ ਤੇ ਮਿਮਿਕਰੀ ਕਰਨਾ ਜੁਰਮ ਹੈ ਤੇ ਉਹਦੀ ਜੋ ਨੂੰ ਸਜ਼ਾ ਦੇ ਦਿਓ। ਉਹਨਾਂ ਨੇ ਤੇ ਆਪ ਕਿਹਾ ਮੈਂ ਮਿਮਿਕਰੀ ਕੀਤੀ ਹੈ, ਇਹ 'ਚ ਕੋਈ ਜੁਰਮ ਤੇ ਹੋਇਆ ਨਹੀਂ।
ਲੇਕਿਨ ਜਿਸ ਤਰੀਕੇ ਬੀਜੇਪੀ ਵੱਲੋਂ ਕੱਲ ਰਾਹੁਲ ਗਾਂਧੀ ਹੋਣਾ ਦਾ ਪੁਤਲਾ ਫੂਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ? ਇੱਕ ਮਮਿਕਰੀ ਨੂੰ ਲੈ ਕੇ ਰਾਹੁਲ ਗਾਂਧੀ ਨੇ ਵੀਡੀਓ ਆਪਣੇ ਮੋਬਾਈਲ ਤੇ ਬਣਾਈ ਸੀ, ਉਹਨੂੰ ਲੈ ਕੇ ਰਾਹੁਲ ਗਾਂਧੀ ਤੇ ਜਿਹੜਾ ਸ਼ਬਦੀ ਹਮਲੇ ਕੀਤੇ।
ਦੇਖੋ, ਤੁਹਾਨੂੰ ਸਭ ਨੂੰ ਪਤਾ ਹੈ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਸਿਰ ਤੇ ਆ। ਬੀਜੇਪੀ ਹੁੱਕ ਔਰ ਬਾਈ ਕਰੁੱਕ ਚਾਹੁੰਦੀ ਆ ਵੀ ਮੈਂ ਦੁਬਾਰਾ ਸੱਤਾ 'ਚ ਆ ਜਾ, ਜਿਹੜਾ ਹੋ ਨਹੀਂ ਸਕਦਾ। ਜਦੋਂ ਦੀ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਆਈ ਹੈ, ਉਹਨਾਂ ਦਾ ਗ੍ਰਾਫ ਦਿਨ ਬ ਦਿਨ ਬਹੁਤ ਜ਼ਿਆਦਾ ਵਧੀਆ ਹੋਇਆ। ਹਾਲਾਂਕਿ ਤੁਸੀਂ ਜਿਹੜਾ ਮੈਨੂੰ ਕੁਐਸਚਨ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਤਿੰਨ ਸਟੇਟਾਂ ਦੀ ਹਾਰ ਦਾ ਤੁਸੀਂ ਕਹੋਗੇ, ਉਹਦੇ ਵਿੱਚ ਵੀ ਅਸੀਂ ਤਕਰੀਬਨ ਤਕਰੀਬਨ ਦਸ ਲੱਖ ਵੋਟ ਉਹਨਾਂ ਤੋਂ ਜ਼ਿਆਦਾ ਲਏ ਨੇ। ਸਾਡਾ ਪਪੂਲੈਰਿਟੀ ਗ੍ਰਾਫ ਵੱਧ ਰਿਹਾ, ਉਹਨਾਂ ਨੂੰ ਆਪਣਾ ਸਿੰਘਾਸਨ ਜਿਹੜਾ ਉਹ ਡੋਲਦਾ ਨਜ਼ਰ ਆਗਾ। ਜਦੋਂ ਦਾ ਅਸੀਂ ਇੰਡੀਆ ਅਲਾਇੰਸ ਬਣਾਇਆ, ਉਹਨਾਂ ਨੇ ਆਪਣਾ ਐਨਡੀਏ ਅਲਾਇੰਸ ਨੂੰ ਹੋਰ ਮਜ਼ਬੂਤ ਕਰਨਾ ਕਰਤਾ। ਪਹਿਲੋਂ ਬੀਜੇਪੀ ਕਹਿੰਦੀ ਸੀ ਮੈਨੂੰ ਕਿਸੇ ਦੀ ਜ਼ਰੂਰਤ ਹੀ ਨਹੀਂ ਹੈਗੀ, ਵੀ I am strong. ਹੁਣ ਉਹ ਹਰ ਇੱਕ ਪਾਰਟੀ ਦੇ ਤਰਲੇ ਕੱਢਦੀ ਫਿਰਦੀ, ਤੁਸੀਂ ਮੇਰੇ ਨਾਲ ਆ ਜਾਓ। Punjab ਦੇ ਵਿੱਚ ਹੀ ਉਹਨਾਂ ਨੂੰ ਵੇਖੋ, ਆ ਜਿਹੜੀ ਅਕਾਲੀ ਦਲ ਉਹਨਾਂ ਅਲਾਇੰਸ ਕਰਨਗੇ ਕਰਨਗੇ ਬਾਈ ਹਰ ਹੀਲੇ ਕਰਨਗੇ।
ਬਾਈ, ਜਿਸ ਤਰੀਕੇ ਦੇ ਨਾਲ ਡੈਮੋਕ੍ਰੇਸੀ ਦਾ ਕਤਲ ਕੀਤਾ ਜਾ ਰਿਹਾ ਹੈ, ਡੈਮੋਕ੍ਰੇਸੀ ਦੀ ਹੱਤਿਆ ਹੋ ਰਹੀ ਹੈ, ਡੇਢ ਸੌ ਤੋਂ ਵੱਧ ਜਿਹੜੇ ਸਾਡੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਪਾਰਲੀਮੈਂਟ ਚੋਂ ਸਸਪੈਂਡ ਕੀਤਾ ਗਿਆ ਹੈ ਤਾਂ ਕਿ ਲੋਕ ਜਵਾਬ ਨਾ ਪੁੱਛਣ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਗੱਲ ਦਾ ਜਵਾਬ ਨਹੀਂ ਦੇਣਾ ਚਾਹੁੰਦੀ ਕਿ ਜਿਹੜਾ ਟ੍ਰਾਇਲ ਹੋਇਆ ਪਾਰਲੀਮੈਂਟ 'ਚ ਹਮਲੇ ਦਾ, ਉਹਦੇ ਵਾਸਤੇ ਕੌਣ ਦੋਸ਼ੀ ਸੀ, ਕੀ ਕਾਰਨ ਸੀਗਾ। ਗ੍ਰਹਿ ਮੰਤਰੀ ਕੋਲੋਂ ਪਾਰਲੀਮੈਂਟ ਦੇ ਵਿੱਚ ਸਟੇਟਮੈਂਟ ਮੰਗਦੇ ਆ, ਸਾਰੀਆਂ ਪਾਰਟੀਆਂ ਨੇ ਜਵਾਬ ਮੰਗਿਆ। ਇਹ ਜਵਾਬ ਦੇਣ ਦੀ ਬਜਾਏ ਚੁਣੇ ਹੋਏ ਨੁਮਾਇੰਦਿਆਂ ਨੂੰ ਜਿਸ ਤਰੀਕੇ ਨਾਲ ਸਸਪੈਂਡ ਕਰਨਾ ਸ਼ੁਰੂ ਕੀਤਾ ਹੈ, ਇਹ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ। ਇਸ ਲਈ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਨੇ ਇਹ ਫੈਸਲਾ ਕੀਤਾ ਹੈ ਕਿ ਪੂਰੇ ਦੇਸ਼ ਦੇ ਅੰਦਰ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਪ੍ਰੋਟੈਸਟ ਕਰਕੇ ਇਹ ਸੁੱਤੀ ਗੁੰਗੀ ਬੋਲੀ ਸਰਕਾਰ ਨੂੰ ਜਗਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਪ੍ਰੋਟੈਸਟ ਅੱਜ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਕੀਤਾ ਗਿਆ।
ਅੱਜ ਅਸੀਂ ਜਿਹੜੇ ਇੱਕ ਸੌ ਬਤਾਲੀ ਐਮਪੀ ਆ ਬਾਹਰ ਕੱਢੇ ਨੇ, ਇਹਨਾਂ ਨੇ ਸਾਡੇ ਘਾਣ ਕੀਤਾ ਹੋਇਆ ਐਮਪੀਆਂ ਦਾ ਸਾਰਿਆਂ ਦਾ। ਇਹ ਗੁੰਡਾਗਰਦੀ ਆ, ਅੱਜ ਤੱਕ ਕਦੀ ਹੋਇਆ ਨਹੀਂ। ਜਿਹੜੇ ਇੱਕ ਸੌ ਬਤਾਲੀ ਦੇ ਬਤਾਲੀ ਬੰਦੇ ਪਹਿਲੀ ਵਾਰੀ ਹੋਇਆ ਵਾ ਇਸ ਤਰ੍ਹਾਂ। ਇਹ ਗੁੰਡਾਗਰਦੀ ਕਰਦੇ ਪਏ ਨੇ, ਕੁਛ ਨਹੀਂ ਇਸ ਤਰ੍ਹਾਂ ਚੱਲਣਾ। ਮੋਦੀ ਸਾਹਿਬ ਜੋ ਕਰਦੇ ਗਲਤ ਹੁੰਦਾ ਪਿਆ ਵਾ। ਵੇਖੋ, ਉੱਥੇ ਦੂਜੇ ਬੰਬ ਲਾ ਕੇ ਅੰਦਰ ਵੜ ਗਏ ਆ ਧੂਏ ਵਾਲੇ, ਉਹ ਕਿਸ ਤਰ੍ਹਾਂ ਵੜ ਗਏ? ਆਪਣੀ ਲੋਕ ਸਭਾ ਤੇ ਸਾਂਭੀ ਨਹੀਂ ਜਾਂਦੀ ਪਈ ਤੇ ਹਿੰਦੁਸਤਾਨ ਨੂੰ ਕੀ ਸਾਂਭਣਗੇ, ਦੇਸ਼ ਨੂੰ ਕੀ ਸੰਭਾਲਣਗੇ? ਵੇਖੋ ਤੁਸੀਂ।